ਆਹ ਦੇਖੋ ਬਾਈ, ਬੈਹਰੀ ਆਈ ਹੋਈ ਆ ਤੇ ਇੱਥੇ ਦੋ ਕਬੂਤਰ ਉੱਡਦੇ ਫਿਰਦੇ ਆ ਕਿਸੇ ਦੇ। ਆਹ ਦੇਖੋ, ਜਾਨਵਰ ਜੂਨਵਰ ਜੇ ਭੱਜ ਲਏ ਬੈਹਰੀ ਆਈ ਤੇ। ਤੇ ਵਲੌਗ ਦੀ ਕਰਦੇ ਆ ਸ਼ੁਰੂਆਤ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਕਾਇਮ ਹੋ ਸਾਰੇ? ਬੈਹਰੀ ਪਈ ਹੋਈ ਤੀ ਬਾਈ ਕਿਸੇ ਕਬੂਤਰ ਨੂੰ, ਹੁਣ ਐ ਨਹੀਂ ਪਤਾ ਲੱਗਿਆ ਵੀ ਕਿੱਧਰ ਗਿਰ ਗਿਆ ਉਹ। ਤੁਹਾਨੂੰ ਮੈਂ ਦਿਖਾਊਂਗਾ ਜੇ ਦੁਬਾਰਾ ਦਿਖਿਆ, ਠੀਕ ਹੈ। ਇੱਕ ਨੀਲਾ ਕਬੂਤਰ ਉੱਡਦਾ ਤਾ, ਇੱਕ ਚਿੱਟਾ ਕਬੂਤਰ ਉੱਡਦਾ ਤਾ, ਬੈਹਰੀ ਇੱਧਰ ਨੂੰ ਲੰਘ ਗਈ। ਹੁਣ ਤੁਹਾਨੂੰ ਦਿਖਾਉਣਾ ਜੇ ਦੁਬਾਰਾ ਦਿਖੀ। ਲਾਲਾ ਲਾਲਾ ਗੁੜ ਵੀ ਆ ਗਿਆ ਬਾਈ, ਦੇਖੋ ਤਾਂ ਗਰਮ ਗਰਮ ਪਵਾ ਲਿਆ ਜੱਸਾ ਹੈ ਜੱਸੇ।
ਹਾਂ ਜੀ।
ਠੀਕ ਆ, ਓਕੇ ਰਿਪੋਰਟ, ਖਾਈਏ ਹੁਣ ਫਿਰ।
ਹਾਂ ਜੀ।
ਚਲੋ ਖਾ ਲਈਏ ਪਹਿਲਾਂ। ਬਾਈ ਗੁੜ ਹੈ ਗਰਮ, ਜੱਸੂ ਨੇ ਹੋਰ ਸਕੀਮ ਲਾਈ ਹੈ, ਦੇ ਦੇ ਹੁਣ। ਕਹਿੰਦਾ ਮੈਂ ਪਾਣੀ 'ਚ ਡਬੋ ਲੈਣਾ। ਸਾਲਿਆ ਖਰਾਬ ਹੋ ਜਾਣੇ ਨੇ।
ਲਈ ਉਦਾਂ ਹੀ।
ਹਾਂ, ਇੱਕਣ ਲਵੇਟੀ ਚੱਲ। ਆਇਆ ਗੰਦਾ ਸਾਲਾ।
ਆ ਦੇਖ ਲੈ ਆਪਾਂ ਕੀ ਗੱਲ।
ਉਹ ਫੁੱਦੂਆ, ਲੈ ਖਾ ਲਾ, ਖਾ ਲਾ ਫਿਰ, ਖਾ ਲਾ।
ਦੇਖਿਓ ਕਿੰਨਾ ਸਵਾਦ ਬਣ।
ਹਾਂ, ਇਹ ਸਾਲਾ ਗੰਦਾ ਸਿਰਾ। ਬਾਈ ਮੈਂ ਚੱਲਿਆ ਤਾਂ ਕਬੂਤਰਾਂ ਵੱਲ, ਪਰ ਜੱਸੂ ਕਹਿੰਦਾ ਮੈਂ ਮੈਚ ਹਾਰੇ ਬਿਨਾਂ ਤੈਨੂੰ ਜਾਣ ਨਹੀਂ ਦੇਣਾ, ਕਿਉਂਕਿ ਆ ਗਿਆ ਬਾਲ ਚੱਕਣ। ਗੁਰਿੰਦਰ ਸਿੰਘ ਆ ਖੜਾ ਹੈ। ਹੁਣ ਲਾਉਣ ਲੱਗਿਆ ਸੀ ਫੁੱਟਬਾਲ ਦਾ ਮੈਚ। ਕਿੰਨੀ ਵਾਰੀ ਹਾਰਿਆ ਤੂੰ? ਜਿੰਨੀ ਵਾਰੀ ਮੇਰੇ ਨਾਲ ਮੈਚ ਲਾਇਆ ਹਾਰਿਆ। ਜੱਸੇ, ਜਿੰਨੀ ਵਾਰੀ ਮੈਚ ਲਾਇਆ ਹਾਰਿਆ?
ਨਾ ਜੀ।
ਸਹੁੰ ਖਾ।
ਸਹੁੰ ਮੈਂ ਖਾਂਦਾ ਨਹੀਂ ਜੀ।
ਚੱਲ ਫਿਰ ਹੁਣ ਹਾਰ ਕੇ ਹੀ ਦਮ ਲੈਣਾ ਤੈਂ।
ਹਾਂ ਜੀ।
ਚੱਲ ਫਿਰ ਲਾਈਏ ਮੈਚ। ਚਲੋ ਬਾਈ, ਲਾ ਲਈਏ ਮੈਚ ਪਹਿਲਾਂ, ਫਿਰ ਕਬੂਤਰ ਦਿਖਾਉਣੇ ਆ। ਬਾਈ 10 ਮੈਚ ਹਾਰਨ ਤੋਂ ਬਾਅਦ ਜੱਸੂ ਹੋਰੀਂ ਚਲੇ ਗਏ ਤੇ ਘੋੜੀ ਘੁਮਾਉਣ। ਤੇ ਅੱਜ ਨੂਰੀ ਦੇ ਆ ਦੇਖੋ ਪੈਰਾਂ ਤੇ ਉਹ ਪੱਟੀਆਂ ਜਿਹੀਆਂ ਲਾਈਆਂ ਤੇ ਜਿਹੜੀਆਂ ਆਪਾਂ ਆਨਲਾਈਨ ਮੰਗਾਈਆਂ ਤੀਆਂ। ਖੜ ਜੋ, ਦੂਰ ਹੋ ਕੇ ਦਿਖਾਉਣਾ। ਹਾਂ ਹਾਂ, ਓਕੇ ਰਿਪੋਰਟ ਘੁਮਾ ਲਿਆਂਦੀ। ਚਲੋ ਹੁਣ ਕਬੂਤਰਾਂ ਵੱਲ ਵੀ ਮਾਰ ਲਈਏ ਗੇੜਾ। ਪਹੁੰਚ ਗਏ ਬਾਈ ਕਬੂਤਰਾਂ ਕੋਲ। ਕਿਆ ਪਾਣੀ ਪਾ ਗਿਆ ਤਾਂ?
ਹਾਂ ਜੀ।
ਦਾਣੇ ਨਹੀਂ ਹੈਗੇ ਇਹ ਚ?
ਦਾਣੇ ਹੈਗੇ ਨੀ।
ਦਾਣੇ ਫਿਰ ਲੈ ਕੇ ਆੜੀ ਉਧਰੋਂ।
ਨਾਲੇ ਰਲਾ ਕੇ ਪਾ ਦਿੰਦੇ ਆ।
ਵੀ ਹੁਣ ਮਿਕਸ ਕਰ ਲਈਏ ਦਾਣਾ। ਆਹ ਡੱਬਾ ਚੱਕ ਲਿਆ, ਚੱਲ ਫਿਰ ਉੱਥੇ ਨੂੰ। ਹੁਣ ਸਰੋਂ ਵੀ ਮਿਕਸ ਕਰ ਹੀ ਲੈਂਦੇ ਆ। ਕਬੂਤਰਾਂ ਵੱਲ ਮਾਰ ਲਈਏ ਨਿਗਾਹ ਬਾਈ। ਹੀ ਹੀ ਹੀ। ਠੀਕ ਆ, ਜਰਦਾ ਤਾਂ ਠੀਕ ਆ ਹੁਣ। ਬਸ ਉਹੀ ਕਬੂਤਰ ਹੀ ਸੁਸਤ ਆ ਥੋੜੀ ਜਿਹੀ, ਉਹਨੂੰ ਦਵਾਈ ਦੇ ਦਈਏ ਯਾਰ ਆਪਾਂ। ਚੱਲ ਲੈ ਕੇ ਆਉਂਦੇ ਆ ਦਵਾਈ ਬਾਈ। ਤੇ ਰੱਤੀ ਨੇ ਮੈਨੂੰ ਲੱਗਦਾ ਦੋਏ ਆਂਡੇ ਧਰ ਲਏ। ਧਰ ਲਏ। ਬਸ ਠੀਕ ਆ, ਓਕੇ ਰਿਪੋਰਟ ਆ। ਇੱਕ ਆ ਸ਼ਾਖ ਦੇ ਦਾਂਗੇ ਦਵਾਈ। ਬਾਕੀ ਸਾਰਾ ਕੁਝ ਓਕੇ ਆ ਬਾਈ। ਪਾਣੀ ਪੂਣੀ ਪੀਤਾ ਹੋਇਆ ਇਹਨਾਂ ਨੇ। ਦਾਣੇ ਲੈ ਆਈਏ ਅਸੀਂ ਉਧਰੋਂ, ਦਾਣੇ ਖਤਮ ਹੋ ਗਏ। ਟਰੇਆਂ ਕੱਢੀਆਂ ਪਈਆਂ ਬਾਹਰ। ਭਾਊ ਸਿੰਘ ਪਾ ਰਿਹਾ ਕੱਖ ਤੇ ਦਿਨ ਪਰ ਦਿਨ ਹਰਾ ਹੁੰਦਾ ਜਾ ਰਿਹਾ ਤੂਤ। ਹੈ, ਕਿਆ ਕਰਨਾ ਹੈ? ਕਬੂਤਰੀ ਫੜਨੀ ਹੈ? ਸੋਕਾ ਲੱਗਿਆ ਹੋਇਆ ਨਾ।
ਹੱਡੀ ਲੱਗੀ ਹੋਈ ਹੈ ਬਾਈ ਕਬੂਤਰੀ ਨੂੰ, ਕੋਈ ਚੱਕਰ ਨਹੀਂ, ਕਰਦੇ ਆ ਟ੍ਰੀਟਮੈਂਟ। ਗੁਲਾਬੀ ਹੈ ਤੇਰੇ ਨਖਰਾ। ਤੇ ਨੂਰੀ ਨੂੰ ਕਰਤਾ ਬਾਈ ਅੰਦਰ ਬੰਦ। ਤੇ ਚਲੋ ਫਿਰ ਦਵਾਈ ਲੈ ਕੇ ਆਉਣਾ ਮੈਂ ਚੱਕ ਕੇ ਅੰਦਰੋਂ, ਟੈਰਾਮਾਈਸਿਨ ਦੀ ਗੋਲੀ ਦੰਨੇ ਆ। ਜਿਹੜੇ ਜਿਹੜੇ ਕਬੂਤਰ ਮਾੜੇ ਮੋਟੇ ਡਾਊਨ ਆ, ਹੱਡੀ ਲੱਗੀ ਹੋਈ ਹੈ, ਠੀਕ ਆ। ਲਿਆਂਦੀ ਬਾਈ ਗੋਲੀ ਟੈਰਾਮਾਈਸਿਨ ਦੀ, ਲੈ ਕੇ ਚੱਕ ਕੇ ਅੰਦਰੋਂ। ਤੇ ਆਹ ਗੋਲੀ ਦੇਖ ਲਓ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ। ਦੰਨੇ ਹੁਣ ਕਬੂਤਰਾਂ, ਤਿੰਨ ਫੜ ਲਏ, ਤਿੰਨਾਂ ਨੂੰ ਦੇਣੇ ਵਾਲੀ ਹੈ ਹਨਾ। ਬਾਕੀ ਸਾਰੇ ਸੈੱਟ ਨੇ। ਇੱਕ ਮਿੰਟ, ਮੈਂ ਹੁਣ ਗੋਲੀ ਤੋੜੇ ਲਵਾਂ। ਚਲੋ ਬਾਈ, ਪਹਿਲਾਂ ਗੋਲੀ ਤੋੜ ਲਈਏ। ਹੈਂ ਹੈਂ। ਜੱਸਾ ਲੱਗਿਆ ਬਾਈ ਕਬੂਤਰ ਬਾਹਰ ਕੱਢਣ। ਗੋਲੀਆਂ ਦੇਤੀਆਂ ਤਿੰਨੇ ਕਬੂਤਰਾਂ ਨੂੰ। ਹੁਣ ਆਪਣਾ ਇੱਥੇ ਆਰਾਮ ਨਾਲ ਘੁੰਮ ਫਿਰ ਲੈਣਗੇ। ਜਾਂ ਨੂੰ ਦਾਣੇ ਮਿਕਸ ਕਰ ਲੈਂਦੇ ਆ। ਕੱਢ ਦੇ, ਕੱਢ ਦੇ, ਕੱਢ ਦੇ। ਖਾ ਲਓ ਵੀ ਗੋਹਾ। ਹੈਂ, ਮੱਖਣ ਘਾਹ ਪਾਤਾ? ਠੀਕ ਆ। ਆ ਗੋਲੀ ਮੈਂ ਹੱਥ 'ਚ ਲਈ ਬੈਠਾ, ਇੱਕ ਹੋਰ ਕਿਹੜੇ ਨੂੰ ਦੇਣੀ ਆ? ਚੱਲ ਕੋਈ ਨਾ, ਬਾਅਦ ਚੋਂ ਦੇਖ ਕੇ ਦੇ ਦਿੰਦੇ ਆ ਜੇ ਕਿਸੇ ਨੂੰ ਲੋੜ ਹੈ। ਬਾਹਰ ਕਿਹੜੀ ਟਾਂਕੀ? ਹਾਂ, ਟਾਂਕੀ ਫੜ ਇਹਨੂੰ। ਆ ਮਗਰ ਫਿਰਦੀ ਆ ਨਾ। ਫੜ ਲੈ, ਫੜ ਲੈ, ਟਾਂਕੀ ਨੂੰ ਵੀ ਦੇ ਦਿੰਦੇ ਆ ਦਵਾਈ। ਕੱਟ ਕਬੂਤਰ ਨਾ ਉਡਾ ਦੀਂ ਕੋਈ, ਕੱਟ ਨਹੀਂ ਆਉਣਾ, ਸਰ ਤਾਂ ਆਜੂ। ਚੱਲ ਸੁਸਤ ਆ ਬਾਈ ਕਬੂਤਰੀ। ਲੱਗਿਆ ਆ ਕੁੰਡਾ ਲਾ ਦੇ, ਸੋਕਾ ਲੱਗਿਆ ਹੋਇਆ ਨਾ। ਓਹੋ ਹੋ ਹੋ ਬਾਈ, ਬਿੱਲੀ ਪੈ ਗਈ ਤੀ ਕਬੂਤਰਾਂ ਨੂੰ, ਡਰ ਗਏ ਤੇ ਕਬੂਤਰ। ਤੇ ਆ ਕੋਠੇ ਤੋਂ ਬਚਤ ਰਹਿ ਗਈ, ਬਿੱਲੀ ਪੈ ਗਈ ਤੀ ਕਬੂਤਰ ਨੂੰ ਰਗੜ ਤੇ, ਤੇ ਸਾਰੇ ਹੀ ਸਾਲੇ ਉੱਡ ਚੱਲੇ ਤੇ ਕੱਟ ਕੁੱਟ ਜੇ। ਸਾਡਾ ਧਿਆਨ ਗੱਲਾਂ ਵੱਲ ਤਾ ਤੇ ਬਿੱਲੀ ਉਹ ਖੂੰਜੇ ਤੇ ਬੈਠ ਗਈ ਤੀ, ਬਚਤ ਰਹਿ ਗਈ। ਚੱਲ ਊਂ ਆਈ ਨਹੀਂ ਥੱਲੇ, ਪਰ ਪੈਣ ਲੱਗੀ ਤੀ ਨਾ ਪਰ ਨੂੰ, ਬਚ ਗਏ, ਕੋਈ ਚੱਕਰ ਨਹੀਂ। ਤੇ ਹੁਣ ਦਾਣਾ ਦੂਣਾ ਰਲਾ ਲਈਏ ਆਪਾਂ। ਬਾਈ ਪਹਿਲਾਂ ਕਬੂਤਰਾਂ ਨੂੰ ਅੰਦਰ ਹੀ ਵਾੜ ਦਈਏ, ਇਹਦਾ ਡਰੀ ਹੋ ਜਾਂਦੇ ਆ। ਪਹਿਲਾਂ ਬਿੱਲੀ ਆ ਗਈ, ਹੁਣ ਆਹ ਲਫਾਫਾ ਕੇ ਤੋੜ ਕੇ ਆ ਗਿਆ, ਲਾ ਉਰੇ ਫਸ ਗਿਆ ਆ ਕੇ, ਪਤਾ ਨਹੀਂ ਕਿੱਧਰੋਂ ਉੜ ਕੇ ਆਇਆ ਸਾਲਾ। ਸਾਰੇ ਕਬੂਤਰਾਂ ਦਾ ਤਰਾਹ ਕੱਢਤਾ ਤਾ ਇਹਨੇ ਤਾਂ। ਚਲੋ ਵੀ ਚਲੋ, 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 ਖੁੱਡੇ, ਖੁੱਡੇ, ਖੁੱਡੇ। ਬੈਠੋ ਆਪਣਾ ਅੰਦਰ ਜਾ ਕੇ। ਸਾਲੇ ਊਈਓ ਮੋਕ ਮਾਰੀ ਜਾਂਦੇ ਆ। ਚਲੋ ਦਾਣਾ ਦੂਣਾ ਕਰਦੇ ਆ ਤਿਆਰ ਇਹਨਾਂ ਦਾ। ਜੱਸੂ ਭਰ ਲਿਆ ਕਣਕ, ਬਾਕੀ ਸਮਾਨ ਆ ਉਹ ਆ ਗਿਆ। ਤੇ ਸਰੋਂ ਇਧਰੋਂ ਕੱਢਦੇ ਆ। ਭਾਊ ਹੈਗਾ ਜੱਸੇ ਉੱਥੇ ਕਿ ਹੈ ਉਹ ਨਹੀਂ? ਹੁਣ ਫਿਰ ਸਰੋਂ ਵੀ ਕੱਢਣੀ ਪੈਣੀ ਆ। ਓਏ ਮਿੱਤਰੋ, ਕਣਕ ਐਨ ਸਾਫ ਸੁਥਰੀ, ਛੋਲੇ, ਤਾਰਾ ਮੀਰਾ, ਸਰੋਂ, ਬਾਕੀ ਸਮਾਨ ਨਹੀਂ ਹੁਣ ਪਾਉਣਾ ਆਪਾਂ ਨੇ, ਠੀਕ ਹੈ, ਕਿਉਂਕਿ ਹੁਣ ਗਰਮੀ ਆ ਗਈ। ਆ ਛੋਲੇ ਵੀ ਖਤਮ ਕਰਨੇ ਨੇ ਬਸ ਹੁਣ, ਛੋਲੇ ਤੇ ਤਾਰਾ ਮੀਰਾ। ਗਾਹਾਂ ਚੱਲੂਗੀ ਸਰੋਂ ਤੇ ਕਣਕ। ਹੁਣ ਇਹਨਾਂ ਨੂੰ ਆਪਾਂ ਕਰਦੇ ਆ ਮਿਕਸ, ਠੀਕ ਹੈ, ਫੇਰ ਦਿਖਾਉਣੇ ਆ ਤੁਹਾਨੂੰ।
ਬਾਈ ਨਾਲ ਲੱਗਦੀ ਮਿਕਸ ਕਰਕੇ ਕਬੂਤਰਾਂ ਨੂੰ ਵੀ ਦੋਏ ਟਰੇਆਂ ਭਰ ਕੇ ਰੱਖਤੀਆਂ, ਲਾਗੇ ਖਾਣ। ਤੇ ਉਹ ਥੋੜ੍ਹੀ ਜਿਹੀ ਕਣਕ ਬਚਦੀ ਆ। ਆ ਇੱਧਰ ਹੋ ਗਿਆ ਰੈਡੀ ਆਪਣਾ, ਓਕੇ ਆ ਰਿਪੋਰਟ। ਦਾਣਾ ਆਪਣਾ ਓਕੇ ਆ, ਠੀਕ ਹੈ। ਹੱਥ ਦੇਖ ਲਓ ਗਰਦ। ਤੇ ਚਲੋ ਹੁਣ ਉੱਪਰ ਵਾਲੇ ਕਬੂਤਰਾਂ ਨੂੰ ਰਲਾ ਲਈਏ, ਰਲਾ ਕੇ ਉਹਨਾਂ ਦਾ ਰੱਖ ਲਾਂਗੇ। ਇਹਨਾਂ ਦਾ ਹੋ ਗਿਆ ਕੰਮ ਡਨ, ਠੀਕ ਹੈ। ਤੇ ਉਹਨਾਂ ਨੂੰ ਫਿਰ ਅੱਜ ਦਾ ਦਾਣਾ ਪਾਣੀ ਪਾ ਜਾਂਦਾ, ਠੀਕ ਹੈ। ਕੱਲ੍ਹ ਨੂੰ ਜਾਂਦੇ ਹੋਏ ਉੱਪਰ ਨੂੰ ਲੈ ਜਾਂਗੇ, ਦਾਣੇ ਉੱਪਰ ਰੱਖਾਂਗੇ। ਜੱਸੂ ਭਾਂਡਾ ਲੈਣ ਗਿਆ, ਉਹ ਚ ਰਲਾਉਂਦੇ ਆ, ਠੀਕ ਆ। ਉਹਨਾਂ ਨੂੰ ਵੀ ਹੁਣ ਸਰੋਂ ਪਾਇਆ ਕਰਾਂਗੇ ਵਿੱਚ। ਤੇ ਹਾਂ, ਲੱਭਿਆ ਕੋਈ? ਇੰਨਾ ਕੁ ਛੋਟਾ ਹੈ ਤਾਂ।
ਡਸਟਬਿਨ ਜਿੱਡਾ ਕੀ ਹੈ।
ਉਹ ਨਹੀਂ ਕਾਹਨੂੰ, ਘਰ ਅੰਦਰ ਰੱਖ, ਇਹਨੂੰ ਕੰਮ ਆਊਗਾ ਕਿਸੇ। ਤੇ ਚਲੋ ਕੋਈ ਨਹੀਂ, ਪਹਿਲਾਂ ਕਰਦੇ ਆ ਮਿਕਸ। ਲਓ ਵੀ ਹੁਣ ਉੱਪਰਲੇ ਪੱਠਿਆਂ ਨੂੰ ਰਲਾਉਣ ਲੱਗੇ ਆ। ਕਣਕ, ਛੋਲੇ, ਤਾਰਾ ਮੀਰਾ ਤੇ ਸਰੋਂ। ਸਰੋਂ ਬਹੁਤ ਜ਼ਰੂਰੀ ਹੈ ਬਈ ਹੁਣ ਇਹਨਾਂ ਨੂੰ। ਚਲੋ ਇਹਨਾਂ ਦਾ ਵੀ ਰਲਾ ਲਈਏ, ਦੂਜਿਆਂ ਦਾ ਰਲਾਇਆ ਉਹ ਪਿਆ ਜੋੜਿਆਂ ਦਾ, ਬਾਕੀ ਇਹ ਪੱਠਿਆਂ ਨੂੰ ਰਲਾ ਲਈਏ ਸਮਾਨ, ਠੀਕ ਹੈ। ਲਓ ਵੀ ਆਪਣਾ ਕੰਮ ਹੋ ਗਿਆ ਓਕੇ। ਦਾਣੇ ਦੂਣੇ ਰੱਖ ਦੇ ਰਲਾ ਕੇ। ਉਹ ਮੱਖਣ ਕਾ ਕਿੰਨਾ ਕਾ ਹੋਰ ਮਗਰ ਫੁੱਟੀ ਜਾਂਦਾ। ਠੀਕ ਆ, ਚੱਲ ਸਰਜੂ। ਤੇ ਕਬੂਤਰਾਂ ਦਾ ਵੀ ਬਾਈ ਓਕੇ ਆ ਕੰਮ। ਖਾ ਲਏ ਦਾਣੇ, ਦਾਣਾ ਦੂਣਾ ਚੁਗ ਲਿਆ ਇਹਨਾਂ ਨੇ, ਪਾਣੀ ਪੀ ਲਿਆ, ਵੜ ਗਏ ਆਪਣੇ ਆਪਣੇ ਖਾਨਿਆਂ 'ਚ। ਚਲੋ ਜਿਹੜੇ ਕਬੂਤਰ ਥੋੜ੍ਹੇ ਜਿਹੇ ਡਾਊਨ ਲੱਗਦੇ, ਦਵਾਈ ਵੀ ਦੇਤੀ ਉਹਨਾਂ ਨੂੰ। ਤੇ ਇਹਨਾਂ ਦਾ ਦਾਣਾ ਆਹ ਰਲਾ ਕੇ ਰੱਖਤਾ, ਉੱਪਰ ਵਾਲਿਆਂ ਦਾ ਉਹ ਪਿਆ, ਕੱਲ੍ਹ ਨੂੰ ਜਾਂਦੇ ਹੋਏ ਲੈ ਜਾਂਗੇ ਉੱਪਰ। ਤੇ ਚਲੋ ਹੁਣ ਦੇਖੀਏ ਕੋਈ ਹੋਰ ਕੰਮ ਕਾਰ, ਉਹਦੇ ਬਾਅਦ ਮਿਲਦੇ ਆਂ ਫਿਰ। ਕਬੂਤਰਾਂ ਦਾ ਕੰਮ ਨਿਬੇੜ ਕੇ ਆ ਗਏ ਤੇ ਬਾਈ ਗਰਾਊਂਡ 'ਚ, ਗੇੜਾ ਗੂੜਾ ਮਾਰ ਲਿਆ ਇੱਥੇ। ਤੇ ਹੁਣ ਚੱਲਦੇ ਆਂ ਆਪਾਂ ਘਰ ਨੂੰ। ਹੋ ਗਿਆ ਮੈਨੂੰ ਵੈਸੇ ਘੰਟਾ ਡੇਢ ਘੰਟਾ ਆਏ ਨੂੰ ਇੱਥੇ, ਗੱਲਾਂ ਬਾਤਾਂ ਮਾਰੀ ਗਏ ਤੇ ਬਾਕੀ ਚਲੇ ਗਏ। ਹੁਣ ਚੱਲਦਾ ਮੈਂ ਵੀ ਘਰ ਨੂੰ ਤੇ ਫਿਰ ਸ਼ਾਮ ਨੂੰ ਕਰਾਂਗੇ ਵਲੌਗ ਕੰਟੀਨਿਊ। ਠੀਕ ਆ, ਓਕੇ ਰਿਪੋਰਟ। ਚਲੋ ਚੱਲੀਏ ਘਰ ਨੂੰ। ਹੁਣ ਚੱਲੀਏ ਵੀ ਆਪਾਂ ਡਿਊਟੀ, ਦੁੱਧ ਪਾਉਣ। ਓਹੋ, ਹਨੇਰਾ ਹੋ ਗਿਆ ਪੂਰਾ ਤੇ ਗੁਰੀ ਚੱਕਣ ਗਿਆ ਦੁੱਧ ਅੰਦਰੋਂ, ਪਾ ਆਈਏ। ਉਹ ਆ ਜਾ, ਇੱਥੇ ਕਾਹਤੇ ਖੜਾ ਤੇ ਫੁੱਟਬਾਲ ਖੇਡਦੇ ਤੇ ਰੱਖ ਦੇ ਮੂਹਰੇ। ਚਲੋ ਜੀ ਮਿੱਤਰੋ, ਦੁੱਧ ਪਾਈ ਆਈਏ ਪਹਿਲਾਂ, ਫੇਰ ਮਿਲਦੇ ਆ, ਠੀਕ ਆ। ਆ ਕੇ ਦੁੱਧ ਪਾ ਕੇ ਬਈ ਆ ਗਏ ਘਰੇ। ਤੇ ਆ ਬਾਲ ਦੇਖ ਲੈ ਕਿੱਥੇ ਸਿੱਟੀ ਆ ਓਏ। ਲਾਈਟ ਨਹੀਂ ਹੈਗੀ ਬਈ, ਉਹ ਤਾਂ ਕੈਮਰੇ ਵੱਜਦੇ ਨੇ ਤੇ ਲਾਈਟ ਹੈ ਨਹੀਂ। ਚਲੋ ਕਬੂਤਰ ਰੱਜੇ ਹੋਏ ਨੇ, ਮੈਂ ਕਹਿੰਦਾ ਕਬੂਤਰਾਂ ਨੂੰ ਬੰਦ ਕਰ ਦਈਏ ਆਪਾਂ। ਹਾਂ, ਦਾਣੇ ਵਾਧੂ ਪਏ ਤੇ ਇਹਨਾਂ ਕੋਲ, ਬੈਠੇ ਨੇ ਓਕੇ ਰਿਪੋਰਟ। ਠੀਕ ਆ। ਕਿਆ ਹੁੰਦਾ ਓ ਬਾਊ, ਕੀ ਹੁੰਦਾ?
ਓਏ, ਪਊਏ ਦਾ ਨਾਂ ਨਹੀਂ ਲੈਣਾ।
ਭਗਵਾਨ।
ਹਾਂ।
ਹਾਂ, ਸਵਾਤੇ ਦੀ ਸੀਗੀ।
ਹੈ? ਹਾਂ।
ਸਵਾਤੇ ਦੀ ਸੀਗੀ।
ਹਾਂ, ਘੋਟਾ ਪੀ ਲਿਆ ਤਾ ਹੈ, ਘੋਟਾ ਪੀ ਲਿਆ ਤਾ।
ਤੈਂ ਜਾ ਕਰ ਵੀ ਅਗਲੇ ਜਾ।
ਤੇ ਸਾਲਿਆ ਮਰਨਾ ਹੈ ਤੈਂ?
ਮੈਂ ਕਿਹਾ
ਸ਼ਿਵਰਾਤਰੀ ਹੈ, ਚੱਲ ਅੱਧਾ ਗਲਾਸ ਪੀ ਲੈਂਦਾ।
ਅਚਾਰ ਵੀ ਖਾ ਲਿਆ।
ਹਾਂ।
ਤਾਂ ਫਿਰ ਵੀ ਥੋੜਾ
ਨਿੰਬੂ ਨਿਚੋੜ ਕੇ ਪੀ ਲਈ।
ਪੈਕ ਰੱਖ ਤਰੂ।
ਕੋਈ ਨਾ, ਪੈਗ ਲਾ ਲਈ। ਜੱਸਿਆ, ਗੇਟ ਨਹੀਂ ਵੀਰੇ ਬੰਦ ਕਰਕੇ ਗਿਆ ਜਦ। ਉਹ ਆਹ ਕੰਡਾ ਅੱਧ ਵਿਚਾਲੇ ਕਾਹਤੇ ਰੱਖਦਾ ਹੈ ਬਾਊ?
ਠੀਕ ਹੈ ਜੀ ਉਧਰੋਂ।
ਹੋ ਗਿਆ ਸੈੱਟ?
ਹਾਂ ਜੀ। ਅਮਨ ਜੀ, ਚੌਲ ਵਾਲੇ ਅੰਦਰ।
ਲੈ ਟਾਰਚ ਇਹ ਮੰਨ ਲਾ ਬੀੜੀ ਹੋਈ ਹੈ, ਕਿਆ ਦੇਖਣਾ ਤੈਂ ਹੁਣ? ਲਾਈਟ ਨਹੀਂ ਹੈਗੀ ਜਿਹੜੀ।
ਨਾ, ਉੜੇ ਲਾਉਣਾ ਜੀ।
ਕੰਡਾ ਇੱਥੇ ਕਾਹਤੇ ਰੱਖਣਾ ਯਾਰ?
ਐਂਟੀ ਨਹੀਂ ਜ਼ਿਆਦਾ।
ਅੱਛਾ, ਇੱਥੇ ਸਾਈਡ ਤੇ ਰੱਖ ਦੇ। ਲੈ ਲੈ, ਆਹ ਪਿੰਜਰੇ ਵੀ ਇੱਥੇ ਰੱਖਦੇ ਆ। ਆਹ ਕੀ ਟੰਗਤਾ ਸਾਲਾ? ਅੱਛਾ, ਛਤਰੀ ਦੇ ਉੱਪਰ ਰੱਖਦੇ ਪਿੰਜਰੇ।
ਨਹੀਂ।
Very good. Okay report. ਸਮਾਨ ਦੇਖ ਲਓ ਬਾਈ ਭਰਤ।
ਫੁੱਫੜ ਕੁੱਤੀ ਲਿਆ ਜਾ।
ਕਤੂਰਾ ਲੈ ਕੇ ਆਇਆ ਛੋਟਾ ਜਿਹਾ ਪਮੇਰੀਅਨ ਦਾ ਫੁੱਫੜ।
ਉਹ ਯਾਰ ਨੂੰ ਕਹਿੰਦਾ ਤੂੰ ਰੱਖ ਲੈ, ਮੈਂ ਕਹਿੰਦਾ।
ਕੋਈ ਨਾ, ਆਪਾਂ ਲੈ ਆਉਨੇ ਆ।
ਆ ਭੈਣ ਚ ਕੁੱਤਾ ਤਾਂ ਰੱਖ ਲੈ ਮੈਂ। ਆ ਰਾਤ ਨੂੰ ਮੋਚਾ ਕਰ ਹਾਂ ਹਾਂ ਐ ਕਰਿਆ ਉਹਨੇ।
ਤੇ ਬਾਈ ਭਾਊ ਤਾਂ ਕੁੱਤੇ ਦੀਆਂ ਰੀਸਾਂ ਲਾਉਂਦਾ ਹੈ। ਤੇ ਚਲੋ ਮਿਲਾਂਗੇ ਅਗਲੇ ਵਲੌਗ 'ਚ। ਹੁਣ ਜਾਇਆ ਇਹ ਗਰਾਊਂਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਦਾ ਵਲੌਗ ਪਾਤਾ ਤਾਂ ਕੱਲ, ਉਹ ਦੇਖ ਲਿਓ। ਉਹ ਸਾਲਾ ਹੁਣੇ ਵਲੌਗ ਕਦ ਪੈਣਾ ਹੈ। ਤੇ ਚੱਲ ਹਾਂ ਸੱਚ, ਅੱਜ ਵਲੌਗ ਇਹ ਅਪਲੋਡ ਕਰਤਾ, ਆ ਗੱਲ ਕਹਿ ਕੇ ਤਾਂ ਤੇ ਅਲਝ ਗਿਆ ਦਾ ਕੰਮ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੱਸੇ?